NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਕੀਤਾ, 2 ਸਾਲ ਹੋ ਗਏ ਸਰ, ਕੋਈ ਖਾਸ ਨਹੀਂ ਕਰੀ।
ਨਹੀਂ, ਇਹਦੇ 'ਚ ਕੀਤਾ ਇਹ ਹੈ ਜੀ, ਇੱਕ ਤਾਂ ਸਾਡੇ ਜਿਹੜੇ ਪੈਰਾਮੈਡਿਕਸ ਆ, ਉਹਨਾਂ ਦੀ ਰਿਕਰੂਟਮੈਂਟ ਹੋ ਗਈ ਹੈ। ਉਹਨਾਂ ਦੀ ਫਾਈਲ ਤਕਰੀਬਨ ਜਿਹੜੀ ਹੈਗੀ ਆ ਉਹ ਫਾਈਨਲ ਆ। ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਤੇ ਜਿਹੜਾ ਉਹਨਾਂ ਦਾ ਜਿਹੜਾ ਸਾਰਾ ਡਿਫਰੈਂਟ ਮਹਿਕਮਿਆਂ ਤੋਂ ਜਿਹੜੀ ਉਹਦੀ ਕਲੀਅਰੈਂਸ ਹੁੰਦੀ ਆ, ਉਹ ਲਈ ਜਾ ਰਹੀ ਹੈ। ਉਹ ਬੜੀ ਜਲਦੀ ਹੋ ਜਾਏਗਾ ਜੀ। 550 ਡਾਕਟਰਾਂ ਦੀ ਜਿਹੜੀ ਪ੍ਰੋਸੈਸ ਚੱਲਦੀ ਹੈ, ਉਹ ਵੀ ਮੈਨੂੰ ਲੱਗਦਾ 2 ਕੁ ਮਹੀਨੇ 'ਚ ਹੋ ਜਾਏਗਾ। ਜਿਹੜੀ ਸਟਾਫ ਦੀ ਰਿਕਰੂਟਮੈਂਟ ਆ, ਤੁਸੀਂ ਦੇਖ ਰਹੇ ਹੋ, ਜਿਹੜੀ ਕੇਂਦਰ ਵੀ ਜਿੰਨੀ ਵੀ ਰਿਕਰੂਟਮੈਂਟ ਜਿਹੜੀ ਉਹਨਾਂ ਦੀ ਸੀਗੀਆਂ, ਚਾਹੇ UGC net ਦਾ ਸੀਗਾ, ਉਹ ਪੇਪਰ ਲੀਕ ਕਰ ਗਿਆ। ਤੋ ਸਾਡੇ ਉਹ ਵਾਲੀ ਪ੍ਰੋਬਲਮ ਨਹੀਂ ਹੈ, ਬਟ ਇਹਨੂੰ ਅਸੀਂ ਬੜਾ ਰਿਲੀਜੀਅਸਲੀ ਕਰਦੇ ਹਾਂ ਜੀ। ਜਿਹੜੀ ਸਟਾਫ ਦੀ ਰਿਕਰੂਟਮੈਂਟ ਹੈ, ਬੜਾ ਸੈਂਸਿਟਿਵ ਮੈਟਰ ਹੈ, ਕਿਉਂਕਿ ਲੋਕਾਂ ਦੀ ਡਿਮਾਂਡ ਬਹੁਤ ਹੈ, ਸਪਲਾਈ ਘੱਟ ਹੈ। ਸੋ ਇਸ ਕਰਕੇ ਜਿਹੜਾ ਹੈਗਾ ਉਹ ਸਾਰੀ ਪ੍ਰੋਸੈਸ ਜਿਹੜੀ ਚੱਲਦੀ ਪਈ ਹੈ ਤੇ ਇਹ ਪੈਰਾਮੈਡਿਕਸ ਆ ਜਾਣਗੇ ਜੀ, ਮਤਲਬ ਬਹੁਤ ਜਲਦੀ, ਔਰ ਡਾਕਟਰਸ ਦੀ ਵੀ।
ਡੇਟ ਕਦ ਤੱਕ ਸਰ, ਕਦੋਂ ਤੱਕ ਹੋ ਜਾਊਗਾ ਜੀ?
ਹਾਂਜੀ?
ਕਦੋਂ ਤੱਕ ਆ ਜਾਊਗਾ ਸਰ?
ਮੈਨੂੰ ਲੱਗਦਾ ਜਿਹੜੇ ਤਾਂ ਪੈਰਾਮੈਡਿਕਸ ਹੈ ਤਾਂ 1-2 ਮਹੀਨੇ ਚ ਆ ਜਾਣਗੇ, ਡਾਕਟਰਸ ਨੂੰ 1-2 ਮਹੀਨੇ ਬਾਅਦ ਲੱਗ ਸਕਦਾ।
ਲੇਕਿਨ ਸਰ, ਜਿਹੜੇ ਸੀਰੀਅਸ ਪੇਸ਼ੈਂਟ ਹੁੰਦੇ ਉਹਨਾਂ ਨੂੰ ਇੱਥੇ ਭਰਤੀ ਨਹੀਂ ਕੀਤਾ ਜਾਂਦਾ ਹੈ, ਉਹ ਅੱਗੇ ਰੈਫਰ ਕਰਦੇ ਨੇ, ਜਿਹੜੇ ਮਾਈਨਰ ਉਹ ਰੱਖੇ ਜਾਂਦੇ ਇੱਥੇ। ਆਖਿਰ ਕਾਰਨ ਸਰ ਕੀ ਹੈ?
ਦੇਖੋ, ਕਾਰਨ ਇਹਦੇ 'ਚ ਮਤਲਬ ਮੈਂ ਉਹੀ ਸਾਰਾ ਰਿਵਿਊ ਕਰਨ ਆਇਆ। ਜਿਹੜੀਆਂ ਵੀ ਸ਼ਾਰਟ ਕਮਿੰਗਸ ਹੈਗੀਆਂ ਬਹੁਤ ਸਾਰੀਆਂ, ਅਸੀਂ ਜਿਹੜੇ ਸਪੈਸ਼ਲਿਸਟ ਸਾਡੇ ਕੋਲ ਨਹੀਂ ਵੀ ਹੈ, ਅਸੀਂ ਲੋਕਲ ਉਹਨਾਂ ਦੀਆਂ ਸਰਵਿਸਿਜ਼ ਹਾਇਰ ਵੀ ਕਰ ਰਹੇ ਹਾਂ। ਜਿਸ ਤਰ੍ਹਾਂ ਅਸੀਂ ਮੁਹੱਲਾ ਕਲੀਨਿਕ ਦਾ ਬੜਾ ਅੱਛਾ ਮਾਡਲ ਸੀ ਸਾਡਾ, ਉਹ ਇੰਪੈਨਲਮੈਂਟ ਮੋਡ ਤੇ ਲੈ ਰਹੇ ਹਾਂ। ਇਕਵਿਪਮੈਂਟ ਅਸੀਂ ਐਕਸਰੇ, ਅਲਟਰਾਸਾਊਂਡ ਪਹੁੰਚਾਤੇ ਆ। ਜਿਹੜਾ ਕੋਈ ਉਹਨਾਂ ਕੋਲੇ ਕਿਤੇ ਕੋਈ ਸਪੋਜ਼ ਕਿਸੇ ਕੋਲੇ ਵੈਂਟੀਲੇਟਰ ਹੈ ਜੀ ਜਾਂ ਕੋਈ ਕਾਰਡੀਅਕ ਮੋਨੀਟਰ ਹੈ, ਉਹਦੀ ਰਿਪੇਅਰ ਦੀ ਲੋੜ ਹੈ, ਜਿਹੜੀਆਂ ਮਾਈਨਰ ਚੀਜ਼ਾਂ ਹੈਗੀਆਂ ਉਹ ਕਰਾ ਕੇ, ਬਿਲਡਿੰਗ ਥੋੜੀ ਨਵੀਂ ਬਣੀ ਹੈ, ਅੱਛੀ ਬਿਲਡਿੰਗ ਹੈ, ਕੋਈ ਦਿੱਕਤ ਨਹੀਂ ਹੈ ਬਿਲਡਿੰਗ ਦੀ। ਸੋ ਇਹ ਸਾਰਾ ਕਰਕੇ ਅਸੀਂ ਜਿਹੜੀ ਹੈਗੀ ਆ, ਮੇਰਾ ਪਰਪਸ ਇਹ ਹੈ ਵੀ ਇਹਨਾਂ ਨੂੰ ਜਿਹੜੀ ਐਮਰਜੈਂਸੀ ਸਰਵਿਸ ਹੈ ਉਹਨੂੰ ਅਪਗ੍ਰੇਡ ਕੀਤਾ ਜਾਵੇ, ਹੋਰ ਇਹਨਾਂ ਨੂੰ ਜਿਹੜੀਆਂ ਛੋਟੀਆਂ ਮੋਟੀਆਂ ਸ਼ਾਰਟ ਕਮੀਆਂ ਉਹਨਾਂ ਨੂੰ ਦੂਰ ਕੀਤਾ।
OPD sir ਬਹੁਤ ਜ਼ਿਆਦਾ ਨੇ ਇੱਥੇ, OPD ਬਹੁਤ ਜ਼ਿਆਦਾ ਹੈ, ਲੇਕਿਨ ਜਿਹੜਾ ਕਿ ਲੋਕਾਂ ਨੂੰ ਬੈਠਣ ਦੀ ਸਹੂਲਤ ਵੀ ਨਹੀਂ ਹੈ ਸਰ, ਪਰੇਸ਼ਾਨ ਬਹੁਤ ਜ਼ਿਆਦਾ ਹੁੰਦੇ ਲੋਕ ਇੱਥੇ ਬੈਠਣ ਵਾਸਤੇ।
ਹਾਂ, ਇਹ OPD ਮਤਲਬ ਇਹ ਵੀ ਇੱਕ ਤੁਸੀਂ ਕੰਪਲੀਮੈਂਟ ਕਰ ਰਹੇ ਹੋ ਇਨਡਾਇਰੈਕਟਲੀ ਕਿ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਪਹਿਲਾਂ ਸਰਕਾਰੀ ਹਸਪਤਾਲਾਂ 'ਚ ਦਵਾਈਆਂ ਨਹੀਂ ਮਿਲਦੀਆਂ ਸੀ, ਹੁਣ ਦਵਾਈਆਂ ਮਿਲਣ ਲੱਗ ਗਈਆਂ, ਐਕਸਰੇ, ਅਲਟਰਾਸਾਊਂਡ ਹੋਣ ਲੱਗ ਗਏ ਆ, ਜਿਹੜੇ ਤੁਹਾਡੇ ਟਰਾਮਾ ਦੇ ਪੇਸ਼ੈਂਟਸ ਹੈ ਜਾਂ ਰੋਡ ਐਕਸੀਡੈਂਟ ਦੇ ਪੇਸ਼ੈਂਟ ਆ, ਉਹਨਾਂ ਦਾ ਇਲਾਜ ਫ੍ਰੀ ਹੋਣ ਲੱਗ ਗਿਆ। ਸੋ ਸਾਡੇ ਹਸਪਤਾਲਾਂ 'ਚ ਜਿਹੜਾ ਰਸ਼ ਹੈਗਾ ਉਹ ਬਹੁਤ ਜ਼ਿਆਦਾ ਵਧਿਆ ਹੈ ਤੇ ਉਹਦੇ ਕੋਰਸਪੋਂਡਿੰਗਲੀ ਅਸੀਂ ਸਟਾਫ ਵਧਾਉਣ ਦੀ ਔਰ ਜਿਹੜੀ ਬਾਕੀ ਦੀ ਸਾਡੀ ਜਿਹੜੀ ਹੈਗੀ ਆ ਸਾਰੀ ਨਾ, ਉਹਦੇ ਜਿਹੜਾ ਇਨਫਰਾਸਟ੍ਰਕਚਰ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਹਾਡੀ ਕਿਸੇ ਦਾ ਕੋਈ ਮਤਲਬ ਫਾਲ ਹੋ ਗਈ। ਸੋ ਅਲੱਗ-ਅਲੱਗ ਐਮਰਜੈਂਸੀ ਦਾ ਜਿਹੜਾ ਮੈਨੇਜਮੈਂਟ ਹੈ ਉਹ ਡਿਫਰੈਂਟ ਹੈ। ਉਹ ਡਾਕਟਰ ਸਾਰੇ ਟ੍ਰੇਨਡ ਹੋਣਗੇ in treating all kind of emergency. ਉਹ ਕ੍ਰਿਟੀਕਲ ਕੇਅਰ ਜਿਹੜੇ ਸਪੈਸ਼ਲਿਸਟ ਆ, ਉਹਨਾਂ ਦੀ ਟ੍ਰੇਨਿੰਗ ਕਰ ਰਹੇ ਆ।
ਸਰ, ਕੋਈ ਵੀ ਅਧਿਕਾਰੀ ਜਿਹੜਾ ਹੈਲਥ ਦਾ, ਉਹ ਆਪਣੀ ਸੀਟ ਤੋਂ ਉੱਠ ਕੇ ਬਾਹਰ ਕੋਈ ਵੀ ਸਮੱਸਿਆਵਾਂ ਕਿਸੇ ਦੀਆਂ ਨਹੀਂ ਸੁਣ ਸਕਦਾ। ਜਿਵੇਂ ਕਿ ਖਾଦ୍य ਪਦਾਰਥ, ਜਿਹੜੇ ਖਾਣ ਵਾਲੀਆਂ ਚੀਜ਼ਾਂ ਬਿਲਕੁਲ ਨੰਗੀਆਂ ਆ, ਉਹ ਇੱਦਾਂ ਹੀ ਵਰਤਾਈਆਂ ਜਾ ਰਹੀਆਂ ਹਨਾ, ਰੇਹੜੀਆਂ ਦੇ ਉੱਤੇ ਆ, ਚਾਹੇ ਉਹ ਆਮ ਦੁਕਾਨਾਂ ਦੇ ਉੱਤੇ ਆ। ਇਸੇ ਤਰੀਕੇ ਇੱਕ ਪਿੰਡ ਹੈਗਾ ਮੁਕੰਦਪੁਰ ਹਸਪਤਾਲ ਦੇ ਉਹਦੇ ਨਾਂ ਦਾ ਪਿੰਡ ਰਟੈਂਡਾ, ਉਹਦੇ ਵਿੱਚ ਡੇਂਗੂ ਦੇ ਮਰੀਜ਼ ਬਹੁਤ ਆਏ ਤੇ ਕਾਫੀ ਮੌਤਾਂ ਹੋਈਆਂ। ਉਹਦੇ ਦੱਸਣ ਦੇ ਬਾਵਜੂਦ ਵੀ ਜੀ, ਜੀ, ਬਿਲਕੁਲ।
ਨਹੀਂ, ਤੁਸੀਂ ਪਿਛਲੇ ਸਾਲ ਦੀ ਗੱਲ ਕਰਦੇ ਹੋ? ਉਹਦੇ ਵਾਸਤੇ ਮੈਂ ਆਇਆ ਜੀ, ਜਿਹੜਾ ਹੌਟ ਸਪੌਟ ਕਹਿੰਦੇ ਹਾਂ ਅਸੀਂ ਉਹਨੂੰ, ਜਿਹੜੇ ਸਾਡੇ ਹੌਟ ਸਪੌਟ ਸੀ ਉਹਦੇ ਅਸੀਂ ਪਿਛਲੀ ਵਾਰੀ ਤਾਂ ਸਾਡੇ ਕੋਲ ਡਾਟਾ ਸਾਰਾ ਐਨਾਲਾਈਜ਼ ਕਰ ਰਿਹਾ ਜੀ ਮੈਂ, ਔਰ ਉਹਨੂੰ ਇਸ ਵਾਰੀ ਦੁਬਾਰਾ ਹੌਟ ਸਪੌਟ ਨਾ ਬਣੇ ਉਹ। ਜੀ। ਉਹਦੇ ਵਿੱਚ ਜ਼ਿਆਦਾਤਰ ਤਾਂ ਕੀ ਹੁੰਦਾ ਕਿ ਪਾਣੀ ਦੀ ਸ਼ਾਰਟੇਜ ਹੋ ਜਾਂਦੀ ਗਰਮੀਆਂ 'ਚ, ਲੋਕਾਂ ਨੇ ਡਰਮ ਰੱਖੇ ਹੋਏ, ਭਰ ਲੈਂਦੇ ਆ ਤੇ ਉਹਨੂੰ ਖਾਲੀ ਨਹੀਂ ਕਰਦੇ ਕਦੇ ਵੀ। ਉਹਦੇ ਵਿੱਚ ਜਿਵੇਂ ਫਰਿੱਜ ਦੇ ਨੀਚੇ ਟਰੇ ਹੈਗੀ ਆ, ਜਾਂ ਪੰਛੀਆਂ ਲਈ ਪਾਣੀ ਰੱਖਦੇ ਆ ਆਪਾਂ, ਜਾਂ ਕੂਲਰ ਆ ਜਿਹੜਾ ਤੁਹਾਡਾ ਡੈਜ਼ਰਟ ਕੂਲਰ ਆ, ਇਹ ਮਤਲਬ ਮੋਸਟਲੀ ਜਿਹੜੇ ਕਾਮਨ ਇਹ ਹੈਗੇ ਆ, ਉਹ ਸਾਰਾ ਉਹਨਾਂ ਦੀ ਅਸੀਂ ਕੋਆਰਡੀਨੇਸ਼ਨ ਕਮੇਟੀਆਂ ਬਣਾ ਰਹੇ ਹਾਂ ਜੀ। ਮੈਂ ਡਿਸਟ੍ਰਿਕਟ ਲੈਵਲ ਤੇ ਡਿਪਟੀ ਕਮਿਸ਼ਨਰ ਸਾਹਿਬ ਹੈਗੇ ਆ ਜੀ, ਉਹਨਾਂ ਦੇ ਨਾਲ ਜਿਹੜਾ Department of Water Supply Sanitation ਹੈ ਜੀ, ਜਿਹੜਾ ਪਿੰਡਾਂ ਦੇ ਵਿੱਚ ਵਾਟਰ ਸਪਲਾਈ ਕਰਦੇ ਆ, BDPO ਔਰ ਜਿਹੜੇ ਲੋਕਲ ਬਾਡੀਜ਼ ਤੁਹਾਡੇ EO ਹੈਗੇ ਆ, ਔਰ ਸਿਹਤ ਮਹਿਕਮਾ, ਐਜੂਕੇਸ਼ਨ ਮਹਿਕਮਾ, ਇਹ ਪੰਜੋਂ ਮਹਿਕਮੇ ਮਿਲ ਕੇ ਕੰਮ ਕਰਦੇ ਆ। ਅਸੀਂ ਹੌਟ ਸਪੌਟ ਨਹੀਂ ਬਣਨ ਦਿਆਂਗੇ, ਬੱਚਿਆਂ ਨੂੰ ਐਜੂਕੇਟ ਕਰਾਂਗੇ ਔਰ ਜਿਹੜੇ ਫਿਊਮੀਗੇਸ਼ਨ ਅਸੀਂ ਜਲਦੀ ਸ਼ੁਰੂ ਕਰ ਰਹੇ ਹਾਂ ਜੀ। ਬਿਲਡਿੰਗ ਚੈੱਕਰ ਦਾ ਨੰਬਰ ਵਧਾਤਾ ਅਸੀਂ ਇਸ ਵਾਰੀ, ਉਹਨੂੰ ਅਸੀਂ ਦੁੱਗਣਾ ਕਰਤਾ ਬਿਲਡਿੰਗ ਚੈੱਕਰ ਦਾ, ਤਾਂ ਕਿ ਆਪਾਂ ਨੂੰ ਜਲਦੀ ਪਤਾ ਲੱਗੇ। ਸੋ ਜਿੰਨੀਆਂ ਵੀ ਜੋ ਪਿਛਲੇ ਸਾਲ ਦਾ ਸਾਡਾ ਐਕਸਪੀਰੀਅੰਸ ਸੀ, ਪਿਛਲੀ ਵਾਰੀ ਫਲੱਡਸ ਬਹੁਤ ਆਏ ਸੀ, ਤੇ ਉਹਦੇ ਨਾਲ ਜੋ ਸਾਡਾ ਐਕਸਪੀਰੀਅੰਸ ਸੀਗਾ, ਉਹਦੇ ਵਿੱਚ ਅਸੀਂ ਇੰਪਰੂਵ ਕਰਾਂਗੇ, ਇੰਪਰੋਵਾਈਜ਼ ਕਰਕੇ ਉਹਨੂੰ ਜਿਹੜੇ ਦੁਬਾਰਾ ਉਹਨਾਂ ਨੂੰ ਅਸੀਂ ਹੌਟ ਸਪੌਟ ਨਹੀਂ ਬਣਨ ਦਿਆਂਗੇ।
Thank you sir. Blood bank ਦਾ ਕੀ?
ਨਾਲ ਰਵੇ ਉਹ ਯਾਰ ਲੱਭਦਾ, ਫੇਸਬੁੱਕ ਦੇ ਜ਼ਮਾਨੇ ਵਿੱਚ ਪਿਆਰ ਲੱਭਦਾ, ਤੇ ਜਿਹੜਾ ਇੱਕੋ ਨਾਲ ਰਵੇ ਉਹ ਯਾਰ ਲੱਭਦਾ। ਸਾਰੀ ਜ਼ਿੰਦਗੀ 'ਚ ਇੱਕ ਵੀ ਤੂੰ ਬੰਦਾ ਨਹੀਂ ਕਮਾਇਆ, ਹੁਣ ਚੱਕਣ ਨੂੰ ਮੋਢਿਆਂ ਤੇ ਚਾਰ ਲੱਭਦਾ। ਫੇਸਬੁੱਕ ਦੇ ਜ਼ਮਾਨੇ ਵਿੱਚ ਪਿਆਰ ਲੱਭਦਾ। ਆ ਜਾ ਚੜ੍ਹ ਕੇ ਜਹਾਜ਼ੇ ਉਸ ਦੇਸ਼ ਚੱਲਦੇ, ਤੇ ਜਿੱਥੇ ਸੱਚੇ ਬੰਦਿਆਂ ਤੇ ਝੂਠੇ ਕੇਸ ਚੱਲਦੇ, ਜਿੱਥੇ ਧਰਮਾਂ ਦੀ ਰੱਜ ਕੇ ਲੜਾਈ ਛਿੜੀ ਆ, ਤੇ ਜਿੱਥੇ ਚੋਰਾਂ ਨਾਲ ਸਾਧਾਂ ਵਾਲੇ ਭੇਸ ਚੱਲਦੇ, ਜਿੱਥੇ ਪੰਡਾਂ ਦੀਆਂ ਪੰਡਾਂ ਰੋਜ਼ ਝੂਠ ਵਿਕਦਾ, ਉੱਥੇ ਸੱਚ ਵਾਲਾ ਜਾ ਕੇ ਤੂੰ ਵਪਾਰ ਲੱਭਦਾ। ਫੇਸਬੁੱਕ ਦੇ ਜ਼ਮਾਨੇ ਵਿੱਚ ਪਿਆਰ ਲੱਭਦਾ। ਸੋ ਨੌਜਵਾਨ
ਔਰ ਮੇਰੇ ਛੋਟੇ ਭੈਣ, ਮੈਨੂੰ ਪਿਆਰ ਨਾਲ ਸੋਹਣੀ ਕਹਿੰਦੇ ਸੀ, ਦੋਸਤ ਵਾਲੀ। ਉਹ ਵੀ ਬਹੁਤ ਸਾਰਾ ਪਿਆਰ, ਬਹੁਤ ਸਾਰਾ ਮੁਹੱਬਤ, ਬਹੁਤ ਸਾਰਾ ਸ਼ੁਰੂ ਦੇ ਵਿੱਚ ਸ਼ੁਕਰਗੁਜ਼ਾਰ ਹਾਂ। ਮਿਹਰਬਾਨੀ।
ਦੁਕਾਨਾਂ ਦਾ ਬਣੇ ਪੀਰ ਦਾ। ਉਹ ਸੱਚੇ ਦਰਬਾਰ ਕੀ। ਕੀ ਗੱਲ ਤੁਹਾਡੀ ਬਣਦੀ ਨਹੀਂ ਬਾਬਾ ਨਾ? ਫਿਰ ਜਾ ਕੇ ਜਾਨੀਆਂ। ਜੈਕਾਰਾ ਲਾਲਾ ਬਾਬਾ ਪੀਰ ਦਾ।
NRI ਵੀਰ, NRI ਕਿਹੜੇ ਬੰਦੇ ਇੱਥੇ ਆ, ਜਿਹੜੇ ਲਾ ਰਹੇ ਆ ਉਹ?
ਬਾਹਰੋਂ ਉਹਨਾਂ ਨੇ ਭੇਜੇ ਪੈਸੇ।
ਮੇਰੇ ਵਰਗੇ ਤਾਂ ਤੁਹਾਡੇ ਉਹਨਾਂ ਦਾ ਬੰਦਾ ਹੈ ਨਹੀਂ ਕੋਈ ਜਿਹੜੇ NRI ਵੀਰਾਂ ਦਾ ਕੋਈ, ਜਿਹੜਾ ਕੋਈ ਮੋਹਤਬਰ ਹੋਵੇ ਜਾਂ ਜਿਹਨੇ ਲਾਇਆ ਕੋਈ।
ਆਖਦੀ ਜੋਗੀਆ ਝੂਠ ਬੋਲੀ ਤੇ ਕੌਣ ਵਿਛੜੇ ਯਾਰ ਮਿਲਾਉਂਦਾ। ਐਸਾ ਕੋਈ ਨਾ ਮਿਲਿਆ ਵੇ ਮੈਂ ਢੂੰਡ ਥੱਕੀ। ਤੇ ਜਿਹੜਾ ਗਿਆ ਨੂੰ ਮੋੜ ਲਿਆ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।